ਕਰਦੀ ਹਾਂ ਜੀ ਮੈਂ ਸਭ ਦਾ RIAR FOOD channel ਦੇ ਉੱਤੇ। ਅੱਜ ਅਸੀਂ ਗੁੜ ਵਾਲੇ ਚਨੇ ਬਣਾਵਾਂਗੇ, ਬਹੁਤ ਹੀ ਸਵਾਦ ਤੇ ਬਹੁਤ ਹੀ ਵਧੀਆ ਕੁਰਕੁਰੇ ਚਨੇ ਬਣਾਵਾਂਗੇ ਅੱਜ। ਚਨੇ ਬਣਾਉਣ ਵਾਸਤੇ ਅੱਜ ਜਿਹੜਾ ਸਮਾਨ ਲਿਆ ਏ, ਉਹ ਮੈਂ ਤੁਹਾਨੂੰ ਵਿਖਾਨੀ ਆ। ਚਨੇ ਬਣਾਉਣੇ ਬਹੁਤ ਹੀ ਨਾ ਵਧੀਆ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਦੱਸਾਂਗੀ ਮੈਂ, ਤੇ ਬਹੁਤ ਹੀ ਵਧੀਆ ਬਣਦੇ ਨੇ। ਜਿਹੜੇ ਆਪਾਂ ਘਰ ਦੇ ਵਿੱਚ ਚਨੇ ਮਠਿਆਈ ਵਾਂਗਰ ਤਿਆਰ ਕਰਨੇ ਨੇ ਨਾ, ਉਹ ਤੇ ਬਹੁਤ ਹੀ ਵਧੀਆ ਚੀਜ਼ ਹੈ ਨਾ। ਤੇ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ ਤੇ ਵੱਡੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ। ਤੇ ਸਰਦੀਆਂ ਦੇ ਵਿੱਚ ਸਾਨੂੰ ਚਨੇ ਤੇ ਗੁੜ ਤੇ ਜ਼ਰੂਰ ਹੀ ਖਾਣਾ ਚਾਹੀਦਾ। ਤੇ ਆਪਾਂ ਅੱਜ ਚਨੇ ਬਣਾਉਂਦੇ ਆ ਤੇ ਬਹੁਤ ਹੀ ਵਧੀਆ ਰੈਸਪੀ ਆ। ਤੇ ਤੁਸੀਂ ਨਾ ਇਹਨੂੰ ਪੂਰੀ ਵੇਖਿਆ ਕਰੋ ਰੈਸਪੀ ਨੂੰ, ਤੇ ਫੇਰ ਤੁਹਾਨੂੰ ਪਤਾ ਲੱਗੇਗਾ ਕਿ ਵਾਕਿਆ ਹੀ ਇਹ ਜਿਹੜੀ ਵੀਡੀਓ ਆ ਕਿਵੇਂ ਦੀ ਆ। ਤੇ ਆਓ ਹੁਣ ਆਪਾਂ ਚਨੇ ਬਣਾਉਂਦੇ ਆ। ਇਹ ਚਨੇ ਜਿਹੜੇ ਮੈਂ ਭੁੱਜੇ ਹੋਏ ਚਨੇ ਲਏ ਸੀ, ਜਿਨ੍ਹਾਂ ਦੇ ਛਿਲਕੇ ਮੈਂ ਉਤਾਰ ਦਿੱਤੇ ਨੇ। ਇੱਕ ਕੌਲੀ ਭਰ ਕੇ ਮੈਂ ਚਨੇ ਲੈ ਲਏ ਨੇ। ਤੇ ਇਹ ਕਿੰਨੇ ਕੁ ਹੋਣਗੇ? 150 ਗ੍ਰਾਮ ਦੇ ਲਾਗੇ ਸਾਗੇ ਆ। ਤੇ ਆਹ 200 ਗ੍ਰਾਮ ਗੁੜ ਵੀ ਹੋਣਾ ਆ। ਇੰਨਾ ਕੁ ਆ ਬਸ, ਇਸ ਤੋਂ ਜ਼ਿਆਦਾ ਨਹੀਂ ਹੈਗਾ। ਤੇ ਗੁੜ ਆਪਾਂ ਜਿਹੜਾ ਹੈ ਨਾ, ਇਹ ਅਜੇ ਸਾਡੇ ਕੋਲ ਮੋਟਾ ਹੀ ਗੁੜ ਹੈ, ਇਹਨੂੰ ਆਪਾਂ ਇੱਕ ਲਿਫਾਫੇ ਦੇ ਵਿੱਚ ਪਾ ਲਿਆ ਏ। ਭਾਵੇਂ ਕੱਪੜੇ ਦੇ ਵਿੱਚ ਪਾ ਲਓ, ਭਾਵੇਂ ਲਿਫਾਫੇ ਦੇ ਵਿੱਚ ਪਾ ਲਓ, ਇਹਨੂੰ ਆਪਾਂ ਸਿਰਫ ਨਾ ਬਰੀਕ ਹੀ ਕਰਨਾ ਏ। ਇਹਨੂੰ ਕੋਈ ਵੀ ਇਹੋ ਜਿਹੀ ਚੀਜ਼ ਲੈ ਕੇ ਆਸਤੇ ਆਸਤੇ ਇਹਨੂੰ ਮਾਰ ਮਾਰ ਕੇ ਨਾ ਇਹਨੂੰ, ਤੇ ਜਾਂ ਇੱਦਾਂ ਹੌਲੀ ਹੌਲੀ ਬਰੀਕ ਕਰ ਲਓ ਇਹਨੂੰ, ਕਿਉਂਕਿ ਬਰੀਕ ਗੁੜ ਜਿਹੜਾ ਨਾ, ਇਹ ਬੜਾ ਮਤਲਬ ਵਧੀਆ ਤਰ੍ਹਾਂ ਜਿਹੜਾ ਆ ਫਰਾਈ ਪੈਨ ਦੇ ਵਿੱਚ ਜਦੋਂ ਪਾਉਣਾ ਤੇ ਵਧੀਆ ਤਰ੍ਹਾਂ ਇਹਨੇ ਮੈਲਟ ਹੋ ਜਾਣਾ, ਯਾਨੀ ਕਿ ਮਤਲਬ ਘੁਲ ਜਾਣਾ। ਤੇ ਇੱਦਾਂ ਆਪਾਂ ਤਾਂ ਬਰੀਕ ਕਰਨ ਡਈ ਹਾਂ ਮੈਂ, ਕਿਉਂਕਿ ਅਸੀਂ ਇਹ ਗੁੜ ਦੇ ਵਿੱਚ ਨਾ ਪਾਣੀ ਦੀ ਵਰਤੋਂ ਨਹੀਂ ਕਰਾਂਗੇ। ਤੇ ਆਪਾਂ ਚਨੇ ਅੱਜ ਬਣਾਵਾਂਗੇ ਕੁਰਕੁਰੇ ਤੇ ਬਹੁਤ ਹੀ ਵਧੀਆ। ਇਹ ਚਨੇ ਖਾਣ ਦੇ ਨਾਲ ਖੂਨ ਜਿਹੜਾ ਹੈ ਨਾ, ਉਹ ਬਹੁਤ ਵੱਧਦਾ ਹੈ ਤੇ ਬਹੁਤ ਵਧੀਆ ਰਹਿੰਦਾ ਆ ਤੇ ਬਹੁਤ ਸਾਫ਼ ਹੁੰਦਾ ਆ। ਇਹ ਗੁੜ ਤੇ ਚਨੇ ਜਿਹੜੇ ਸਰਦੀਆਂ ਦੇ ਵਿੱਚ ਇੱਕ ਨਾ ਬਹੁਤ ਵਧੀਆ ਚੀਜ਼ ਆ ਖਾਣ ਵਾਸਤੇ, ਤੇ ਖਾਣੇ ਜ਼ਰੂਰ ਚਾਹੀਦੇ ਆ। ਇਹ ਹੁਣ ਜਿਹੜੇ ਚਨੇ ਆ, ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਪਹਿਲਾਂ ਭੁੰਨ ਲਵਾਂਗੇ, ਥੋੜ੍ਹੇ ਥੋੜ੍ਹੇ, ਮਤਲਬ ਜਿੱਦਾਂ ਸਲਾਬ ਇਹਨਾਂ ਦੀ ਜਿਹੜੀ ਹੈ ਨਾ, ਕੁਰਕੁਰੇ ਜਿਹੇ ਬਣਾ ਲਵਾਂਗੇ, ਸਲਾਬ ਇਹਨਾਂ ਦੀ ਦੂਰ ਕਰ ਦੇਵਾਂਗੇ। ਘੱਟ ਗੈਸ ਕਰਕੇ ਤੇ ਮੈਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਹਿਲਾਵਾਂਗੀ ਚਣਿਆਂ ਨੂੰ। ਤੇ ਇਹ ਜਿਹੜਾ ਇਹਨਾਂ ਦੇ ਵਿੱਚ ਕੋਈ ਸਲਾਬ ਵਗੈਰਾ ਹੋਏਗੀ ਤੇ ਇਹ ਜਿਹੜੇ ਕੁਰਕੁਰੇ ਹੋ ਜਾਣਗੇ ਤੇ ਸਲਾਬ ਵਗੈਰਾ ਨਿਕਲ ਜਾਏਗੀ। ਤੇ ਇਹ ਇੱਕ ਨਾ ਵਧੀਆ ਰੈਸਪੀ ਆ, ਇਹਨੂੰ ਜ਼ਰੂਰ ਟਾਈਮ ਦਿਓ, ਇਹਨੂੰ ਜ਼ਰੂਰ ਮੌਕਾ ਦਿਓ, ਬਣਾਇਓ ਤੇ ਖਾਇਓ। ਤੇ ਇਹ ਬੜੇ ਨਾ ਸੌਖੇ ਤਰੀਕੇ ਦੇ ਨਾਲ ਬਣ ਜਾਂਦੀ ਆ।
ਇਹ ਹੁਣ ਹੀ ਲੋਕੀ ਇਹੋ ਜਿਹੀਆਂ ਮਠਿਆਈਆਂ, ਜਿੱਦਾਂ ਮਤਲਬ ਬੇਕਰੀ ਦੀਆਂ ਖਾਣੀਆਂ ਜਿਹੜੀਆਂ ਆਪਾਂ ਸਮਝਦੇ ਹਾਂ ਵੀ ਬਹੁਤ ਚੰਗੀਆਂ ਹੁੰਦੀਆਂ ਵਾ, ਪਰ ਇਹ ਪੁਰਾਣੀਆਂ ਚੀਜ਼ਾਂ ਨੇ ਆਹ ਜਿਹੜੀਆਂ ਅਸੀਂ ਬਣਾ ਕੇ ਵਿਖਾਲਣ ਡਏ ਹਾਂ। ਇਹ ਬਹੁਤ ਪੁਰਾਣੀ ਮਤਲਬ ਜਿਹੜੀ ਰੈਸਪੀ ਆ ਇਹ ਉਹ ਆ। ਇੱਦਾਂ ਲੋਕੀ ਪਹਿਲਾਂ ਘਰਾਂ 'ਚ ਬਣਾਉਂਦੇ ਹੁੰਦੇ ਸਨ। ਆਹ ਦੇਖੋ, ਭੱਠੀਆਂ 'ਤੇ ਚਣੇ ਬਣਾ ਲੈਣੇ ਅਤੇ ਖਾਲੀ ਕਰਕੇ ਅਤੇ ਇੱਦਾਂ ਘਰ ਲਿਆ ਕੇ ਅਤੇ ਇੱਦਾਂ ਬਣਾ ਲੈਣੇ, ਜਿਵੇਂ ਕਿ ਇਹ ਬਣਨ ਡਏ ਨੇ। ਅਤੇ ਬੜੇ ਵਧੀਆ ਬਣਦੀ ਹੁੰਦੀ ਸੀ, ਕਣਕ ਤੋਂ ਵੀ ਮਠਿਆਈ ਬਣਨੀ ਬੜੀ ਵਧੀਆ, ਘੁੰਗਣੀਆਂ ਬਣਦੀਆਂ ਹੁੰਦੀਆਂ ਸੀ ਗੁੜ ਵਾਲੀਆਂ, ਬੜਾ ਕੁਛ ਮਤਲਬ ਜਿੱਦਾਂ ਕੋਈ ਬਾਹਰ ਦਾ ਇੰਨਾ ਬੇਕਰੀਆਂ ਉਦੋਂ ਹੁੰਦੀਆਂ ਹੀ ਨਹੀਂ ਹਨ ਅਤੇ ਇਹ ਚੀਜ਼ਾਂ ਬਣਦੀਆਂ ਹੁੰਦੀਆਂ ਸਨ। ਅਤੇ ਹੁਣ ਆਪਾਂ ਇੱਦਾਂ ਕਰੀਏ, ਚਣੇ ਜਿਹੜੇ ਆ ਉਹ ਤਾਂ ਆਪਾਂ ਮਤਲਬ ਕਰ ਲਏ ਨੇ ਫਰਾਈ, ਜਿੰਨੇ ਉਹ ਫਰਾਈ ਕਹਿਣ ਦੀ ਸੋਰੀ, ਡਰਾਈ ਕਰ ਲਏ ਨੇ, ਠੀਕ ਹੈ ਨਾ। ਅਤੇ ਹੁਣ ਆਪਾਂ ਗੁੜ ਜਿਹੜਾ ਉਹ ਫਰਾਈ ਪੈਨ ਦੇ ਵਿੱਚ ਪਾ ਲਿਆ। ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹਦੇ ਵਿੱਚ ਨਾ ਘਿਓ ਪਾਇਆ ਏ ਅਤੇ ਨਾ ਹੀ ਮੈਂ ਇਹਦੇ 'ਚ ਕੋਈ ਪਾਣੀ ਪਾਇਆ ਏ, ਠੀਕ ਹੈ। ਸਿਰਫ ਆਪਾਂ ਗੁੜ ਹੀ ਜਿਹੜਾ ਨਾ ਉਹਨੂੰ ਹੀ ਹਿਲਾਈ ਜਾਣਾ ਆ, ਠੀਕ ਹੈ। ਘੱਟ ਗੈਸ ਕਰਕੇ ਆਪਾਂ ਗੁੜ ਜਿਹੜਾ ਇਹਨੂੰ ਇੱਦਾਂ ਹਿਲਾਈ ਜਾਣਾ, ਬਸ ਬਣਾਈ ਜਾਣਾ ਇਹਨੂੰ। ਇਹਨੇ ਆਪਣੇ ਆਪ ਗੁੜ ਜਿਹੜਾ ਆ ਮਲਟ ਹੁੰਦਾ ਜਾਂਦਾ, ਯਾਨੀ ਕਿ ਘੁਲਦਾ ਜਾਂਦਾ ਏ। ਇਹ ਬੜੇ ਵਧੀਆ ਬਣਦੇ ਆ। ਮੈਂ ਅੱਗੇ ਇੱਕ ਰੈਸਪੀ ਪਾਈ ਸੀ ਫੁੱਲ ਮਖਾਣਿਆਂ ਦੀ ਵੀ, ਅਤੇ ਉਹ ਬੜੇ ਮਤਲਬ ਉਹ ਰੈਸਪੀ ਜਿਹੜੀ ਬੜੇ ਧਿਆਨ ਨਾਲ ਵੇਖੀ ਹੈ ਮੇਰੇ ਭੈਣ ਭਰਾਵਾਂ ਨੇ ਸਾਰਿਆਂ ਨੇ, ਅਤੇ ਬਹੁਤ ਹੀ ਵਧੀਆ ਲੱਗੀ ਆ ਮੈਨੂੰ ਵੀ ਕਿ ਚਲੋ ਮੈਂ ਕੋਈ ਚੀਜ਼ ਵਿਖਾਈ ਸੀ ਅਤੇ ਇਹਨਾਂ ਨੇ ਮਤਲਬ ਦੇਖੀ ਆ। ਅਤੇ ਆਹ ਦੇਖੋ, ਮੈਂ ਤੁਹਾਨੂੰ ਆਹ ਵੀ ਦਿਖਾਊਂਗੀ, ਬਹੁਤ ਹੀ ਵਧੀਆ ਚੀਜ਼ ਬਣਾ ਕੇ ਵਿਖਾਊਂਗੀ, ਜ਼ਰੂਰ ਵੇਖਿਆ ਕਰੋ ਰੈਸਪੀਆਂ, ਜ਼ਰੂਰ ਵੇਖਿਆ ਕਰੋ। ਹਰ ਰੈਸਪੀ ਦੇ ਵਿੱਚ ਨਾ ਵੱਖਰਾ ਵੱਖਰਾ ਕੁਛ ਦਿੱਤਾ ਹੁੰਦਾ ਆ, ਜਿੱਦਾਂ ਕੋਈ ਚੀਜ਼ ਬਣਾਉਣ ਦਾ ਤਰੀਕਾ ਦੱਸਿਆ ਹੁੰਦਾ ਆ। ਤੁਸੀਂ ਜ਼ਰੂਰ ਦੇਖਿਆ ਕਰੋ ਹਰ ਰੈਸਪੀ। ਇਹ ਦੇਖੋ ਹੁਣ ਨਾ ਮਲਟ ਹੁੰਦਾ ਜਾਂਦਾ ਹੈ, ਯਾਨੀ ਕਿ ਘੁਲਦਾ ਜਾਂਦਾ ਹੈ। ਥੋੜ੍ਹੀਆਂ ਇਹਦੇ ਵਿੱਚ ਨਾ ਢੇਲੀਆਂ ਅਜੇ ਦਿਸ ਰਹੀਆਂ ਨੇ। ਪਾਣੀ ਦੀ ਜ਼ਰੂਰਤ ਨਹੀਂ ਇਹਨੂੰ ਹੈਗੀ, ਆਪਾਂ ਪਾਣੀ ਪਾਉਣਾ ਵੀ ਨਹੀਂ ਹੈ ਇਹਦੇ 'ਚ, ਕਿਉਂਕਿ ਇਹ ਚਾਹਣੀ ਸਾਨੂੰ ਚਾਹੀਦੀ ਵੀ ਉਹ ਆ ਜਿਹਦੇ 'ਚ ਪਾਣੀ ਨਹੀਂ ਪੈਂਦਾ। ਇਹ ਚਾਹਣੀ ਅਸੀਂ ਇਹੋ ਜਿਹੀ ਰੱਖਣੀ ਆ। ਇਹ ਇੱਦਾਂ ਹੀ ਬਸ ਇਹਨੇ ਆਸਤੇ ਆਸਤੇ ਜਿੱਦਾਂ ਹੀ ਆਪਾਂ ਇਹਨੂੰ ਹੌਲੀ ਹੌਲੀ ਘੋਲਦੇ ਰਵਾਂਗੇ ਅਤੇ ਇਹ ਘੁਲਦਾ ਰਹੇਗਾ। ਅਤੇ ਇਹਨੂੰ ਆਪਾਂ ਚੈੱਕ ਕਰਨ ਦਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ ਵੀ ਸਾਨੂੰ ਕਿੱਥੋਂ ਪਤਾ ਲੱਗੂ ਵੀ ਆਪਾਂ ਕਿਹੋ ਜਿਹੀ ਚਾਹਣੀ ਜਿਹੜੀ ਰੱਖਣੀ ਆ। ਇਹ ਵੀ ਤੁਹਾਨੂੰ ਦੱਸ ਦਿੰਦੀ ਹਾਂ ਮੈਂ। ਇਹਨੂੰ ਇੱਕ ਤਾਰ ਦੀ ਚਾਹਣੀ ਬਣਾਉਣਾ ਅਸੀਂ। ਦੇਖੋ ਕਿੰਨੀ ਸੋਹਣੀ ਹੋਈ ਜਾਣ ਡਈ ਆ, ਬੁਲਬੁਲੇ ਆਉਣ ਡਏ ਇਹਦੇ ਉੱਤੇ। ਬਹੁਤ ਹੀ ਵਧੀਆ ਜਿਹੜੀ ਆ ਇਹ ਰੈਸਪੀ ਆ, ਬਹੁਤ ਖਾਣ ਦੇ ਹੱਕ 'ਚ ਇਹ ਗੁੜ ਜਿਹੜਾ ਏ ਬਹੁਤ ਵਧੀਆ ਬਣਦਾ ਏ।
ਤੁਸੀਂ ਰੋਟੀ ਖਾ ਕੇ ਰੋਟੀ ਤੋਂ ਬਾਅਦ ਥੋੜ੍ਹਾ ਜਿਹਾ ਇਹ ਚੀਜ਼ ਨੂੰ ਲਓਗੇ ਤੇ ਬਹੁਤ ਹੀ ਵਧੀਆ ਲੱਗੂਗਾ। ਉੱਦਾਂ ਵੀ 20 ਬਿਮਾਰੀਆਂ ਕੱਟਦਾ ਇਹ ਚੀਜ਼, ਇਹ ਕੱਟਦੀ ਆ। ਇਹ ਆਹ ਦੇਖੋ, ਹੁਣ ਮੈਂ ਪਾਣੀ ਲਿਆ ਸੀ ਨਾ, ਤੇ ਆਹ ਦੇਖੋ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਗੁੜ ਪਾ ਕੇ ਵੇਖਦੇ ਹਾਂ। ਇਹਨੂੰ ਹੁਣ ਠੰਡਾ ਹੋਣ ਦਿੰਦੇ ਸਕਿੰਟ ਕੁ, 1-2 ਸਕਿੰਟ। ਇਹ ਆਹ ਦੇਖੋ, ਆਪਾਂ ਹੁਣ ਕੱਢ ਲਿਆ ਏ, ਠੰਡਾ ਹੋ ਗਿਆ ਏ। ਹੁਣ ਵੇਖਦੇ ਆ ਇਹਦੇ 'ਚ ਤਾਰ ਬਣੀ ਆ ਕਿ ਨਹੀਂ ਬਣੀ। ਇਹ ਆਹ ਦੇਖੋ, ਇੰਨਾ ਕੀ ਬਸ ਇੰਨੀ ਕੁ ਤਾਰ ਸਾਨੂੰ ਚਾਹੀਦੀ ਆ, ਜ਼ਿਆਦਾ ਚਾਹੀਦੀ ਵੀ ਨਹੀਂ ਇਹ। ਹੁਣ ਆਪਾਂ ਇਹਨੂੰ ਜਿਹੜਾ ਆ ਗੈਸ ਨੂੰ ਬੰਦ ਕਰ ਦੇਵਾਂਗੇ। ਬਣ ਗਿਆ ਹੁਣ ਇਹ, ਇਹਨੂੰ ਹੁਣ ਆਪਾਂ ਬੰਦ ਕਰ ਦਿੰਨੇ ਆ। ਹੁਣ ਚਣੇ ਪਾਵਾਂਗੇ ਇਹਦੇ ਵਿੱਚ, ਜਿਹੜੇ ਆਪਾਂ ਰੱਖੇ ਹੋਏ ਸੀਗੇ। ਇੱਦਾਂ ਹੀ ਬਸ ਹਿਲਾਈ ਜਾਣਾ ਇਹਨੂੰ, ਕੜਛੀ ਨੂੰ ਰੁਕਣ ਨਹੀਂ ਦੇਣਾ ਆਪਾਂ। ਇਹਨੇ ਠੰਡਾ ਠੰਡਾ ਜਿਉਂ-ਜਿਉਂ ਠੰਡੇ ਹੋਣੇ ਆ ਨਾ, ਇਹ ਠੰਡੇ ਹੋਈ ਜਾਣਗੇ ਤੇ ਗੁੜ ਜਿਹੜਾ ਨਾ ਉਹਦੇ ਜਿਹੜਾ ਕੋਟਿੰਗ ਆ ਉਹਦੀ, ਉਹ ਹੋਈ ਜਾਣੀ ਹੈ ਚਣਿਆਂ ਦੇ ਉੱਤੇ, ਗੁੜ ਦੀ ਕੋਟਿੰਗ ਹੋਈ ਜਾਣੀ ਨਾਲੇ ਨਾਲ। ਤੇ ਬਹੁਤ ਹੀ ਵਧੀਆ ਬਣਦੇ ਆ। ਆਹ ਦੇਖੋ, ਹੁਣ ਸਾਰੇ ਜਿਹੜੇ ਆ ਨਾ ਇਹਨਾਂ ਦੇ ਉੱਤੇ ਆ ਦੇਖੋ ਗੁੜ ਲੱਗ ਗਿਆ ਨਾ। ਤੇ ਆਪਾਂ ਹੁਣ ਇਹਨਾਂ ਨੂੰ ਨਾ ਕਿਸੇ ਭਾਂਡੇ ਦੇ ਵਿੱਚ ਪਾਉਂਦੇ ਆ ਥੱਲੇ ਲਾਹ ਕੇ ਨਾ। ਗੈਸ ਤੇ ਬੰਦ ਕਰ ਦਿੱਤਾ ਏ ਤੇ ਆਹ ਮੈਂ ਪਰਾਤ ਲੈ ਲਈ ਆ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਰਿਫਾਇੰਡ ਤੇਲ ਜਾਂ ਦੇਸੀ ਘਿਓ ਕੋਈ ਵੀ ਲਾ ਸਕਦੇ ਹੋ ਤੁਸੀਂ। ਵੈਸੇ ਤਾਂ ਰਿਫਾਇੰਡ ਤੇਲ ਹੀ ਲਾਵਾਂਗੀ, ਕਿਉਂਕਿ ਹੁਣ ਚਣੇ ਜਿਹੜੇ ਆ ਆਪਣੇ ਮਤਲਬ ਚਣੇ ਤੇ ਗੁੜ ਠੰਡਾ ਹੀ ਹੋਣਾ ਆ, ਤੇ ਠੰਡਾ ਹੋ ਕੇ ਗੁੜ ਫੇਰ ਜੰਮੂਗਾ। ਇਹ ਤੋਂ ਚੰਗਾ ਕਿ ਆਪਾਂ ਰਿਫਾਇੰਡ ਹੀ ਲਾਉਂਦੇ ਆ। ਤੇ ਆਹ ਦੇਖੋ, ਆਪਾਂ ਹੁਣ ਇਹਦੇ 'ਚ ਪਲਟ ਦਿੰਨੇ ਆ। ਇਹ ਠੰਡੇ ਤਾਂ ਹੋਈ ਜਾਣ ਡਏ ਆ, ਪਰ ਹਜੇ ਗਰਮ ਬਹੁਤ ਆ ਇਹ। ਇਹ ਰੈਸਪੀ ਬਹੁਤ ਹੀ ਵਧੀਆ ਬਣਦੀ ਹੈ ਜੀ। RIAR FOOD channel ਆ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਜੀ, ਬੜੀ ਮਿਹਰਬਾਨੀ ਜੀ ਤੁਹਾਡੀ। ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਜੋ ਨਾ ਮੇਰੇ ਚੈਨਲ ਦੇ ਨਾਲ ਤੁਸੀਂ ਜੁੜੇ ਰਹੋਗੇ, ਮੈਂ ਜੋ ਵੀਡੀਓ ਪਾਊਂਗੀ ਉਹ ਤੁਹਾਨੂੰ ਤੁਸੀਂ ਦੇਖ ਸਕੋਗੇ ਤੇ ਮੇਰਾ ਹੌਸਲਾ ਵਧਾਈ ਹੋ ਜਾਏਗਾ ਕਿ ਮੇਰੇ ਭੈਣ ਭਰਾ ਬੜੇ ਖੁਸ਼ ਹੋ ਕੇ ਮੇਰੀਆਂ ਵੀਡੀਓ ਵੇਖਦੇ ਨੇ। ਤੇ ਜ਼ਰੂਰ ਤੁਸੀਂ ਨਾ ਸਬਸਕ੍ਰਾਈਬ ਕਰ ਦਿਆ ਕਰੋ। ਆਹ ਦੇਖੋ, ਆਪਾਂ ਇੱਦਾਂ ਹੀ ਹਿਲਾਈ ਜਾਣਾ ਇਹਨੂੰ। ਹੁਣ ਇਹ ਥੱਲੇ ਆ ਦੇਖੋ ਲੱਗਣ ਲੱਗ ਗਿਆ ਨਾ ਗੁੜ ਥੋੜ੍ਹਾ ਥੋੜ੍ਹਾ, ਜਿਉਂ ਠੰਡਾ ਹੋਈ ਜਾਂਦਾ ਤੇ ਉਹ ਤਿਉਂ ਥੱਲੇ ਥੱਲੇ ਲੱਗਦਾ ਜਾਂਦਾ, ਪਰ ਆਪਾਂ ਇਹਨੂੰ ਥੱਲੇ ਨਹੀਂ ਲੱਗਣ ਦੇਣਾ। ਇਹਨੂੰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕੋਕੋਨਟ ਦਾ ਪਾਊਡਰ ਪਾਵਾਂਗੇ ਟੇਸਟ ਵਾਸਤੇ।
ਬਹੁਤ ਹੀ ਟੇਸਟ ਬੜਾ ਵੱਧ ਜਾਂਦਾ ਇਹਦਾ। ਇਹ ਕੋਕੋਨਟ ਦਾ ਪਾਊਡਰ ਜਿਹੜਾ ਹੈ, ਇਹ ਪਾਇਆ ਵਾ ਬੂਰਾ, ਇਹਦਾ ਪਾਊਡਰ ਵੀ ਕਹਿ ਦਿੰਦੇ ਬੂਰਾ, ਅਤੇ ਇਹਦੇ ਨਾਲ ਇਹ ਥੋੜ੍ਹਾ ਜਿਹਾ ਨਾ ਲੱਗ ਕੇ ਅਤੇ ਇਹਦਾ ਟੇਸਟ ਜਿਹੜਾ ਬਹੁਤ ਹੀ ਵਧੀਆ ਆਏਗਾ। ਹੁਣ ਇੱਦਾਂ ਹੀ ਬਸ ਇਹਨੂੰ ਹਿਲਾਉਣਾ ਆ, ਥੋੜ੍ਹੇ ਥੋੜ੍ਹੇ ਇੱਦਾਂ ਕੱਢ ਕੱਢ ਕੇ ਹਿਲਾਈ ਜਾਣਾ, ਅਤੇ ਥੋੜ੍ਹੇ ਠੰਡੇ ਹੁੰਦੇ ਆ ਅਤੇ ਫਿਰ ਆਪਾਂ ਇਹਨਾਂ ਨੂੰ ਅਲੱਗ-ਅਲੱਗ ਕਰ ਦੇਣਾ। ਆਹ ਦੇਖੋ ਜਿੱਦਾਂ ਮੈਂ ਇਕੱਲੇ ਇਕੱਲੇ ਕੀਤੇ ਆ, ਵੇਖੋ ਇੱਦਾਂ ਹੀ ਫੜ ਫੜ ਕੇ ਇੱਦਾਂ ਇਕੱਲੇ ਇਕੱਲੇ ਕਰੀ ਜਾਣੇ ਬਸ। ਇਹ ਨਾਲ ਦੀ ਨਾਲ ਸੁੱਕੀ ਜਾਂਦੇ ਨੇ, ਬਹੁਤ ਵਧੀਆ ਖੜਕਦੇ ਬਣੇ ਨੇ, ਐਨ ਖੜਕਣ ਡਏ ਨੇ ਇਸ ਟਾਈਮ 'ਤੇ। ਆਹ ਦੇਖੋ, ਥੋੜ੍ਹਾ ਜਿਹਾ ਆਪਾਂ ਜਿਹੜਾ ਬੂਰਾ ਆ ਇਹਦੇ 'ਚ ਹੋਰ ਪਾ ਦੇਵਾਂਗੇ, ਕਿਉਂਕਿ ਇਹਦਾ ਟੇਸਟ ਵਧਾ ਦੇਵਾਂਗੇ। ਅਤੇ ਆਹ ਦੇਖੋ ਰੈਸਪੀ ਸਾਡੀ ਅਤੇ ਕਿੰਨੀ ਵਧੀਆ ਚੀਜ਼ ਬਣੀ ਆ। ਹੁਣ ਬੂਰਾ ਪਾ ਤਾ ਹੋਰ ਆਪਾਂ ਇਹਨੂੰ ਆਪਾਂ ਨਾ ਇੱਕ ਕੱਚ ਦੇ ਬਿਆਮ ਦੇ ਵਿੱਚ, ਛੋਟੇ ਜਿਹੇ ਡੱਬੇ ਦੇ ਵਿੱਚ ਜਾਂ ਕਿਸੇ ਬੋਤਲ ਦੇ ਵਿੱਚ ਆਪਾਂ ਭਰ ਕੇ ਰੱਖ ਸਕਦੇ ਹਾਂ। ਇਹ ਬੱਚੇ ਜਿਹੜੇ ਆ ਘਰ ਦਾ ਹੀ ਇਹ ਚੀਜ਼ ਖਾ ਕੇ ਤੇ ਬੜੇ ਖੁਸ਼ ਹੁੰਦੇ ਨੇ, ਤੁਸੀਂ ਦੇ ਸਕਦੇ ਹੋ, ਕਿਉਂਕਿ ਜਿਹੜਾ ਗੁੜ ਹੁੰਦਾ ਗਲਾ ਬੜੀ ਛੇਤੀ ਸਾਫ਼ ਕਰਦਾ ਏ ਅਤੇ ਛਾਤੀ ਵੀ ਸਾਫ਼ ਕਰਦਾ ਏ ਬੱਚਿਆਂ ਦੀ। ਇਹ ਗੁੜ ਜਿਹੜਾ ਹੁੰਦਾ ਬਹੁਤ ਵਧੀਆ ਚੀਜ਼ ਹੁੰਦੀ ਹੈ ਅਤੇ ਜ਼ਰੂਰ ਬੱਚਿਆਂ ਵਾਸਤੇ ਬਣਾਇਆ ਕਰੋ ਅਤੇ ਟੇਸਟ ਬਹੁਤ ਹੈ ਇਹਨਾਂ ਦਾ। ਇਹ ਰੈਸਪੀ ਜਿਹੜੀ ਆ ਬਹੁਤ ਹੀ ਵਧੀਆ ਆ। ਆਹ ਦੇਖੋ ਤਿਆਰ ਹੋ ਗਏ ਨੇ ਅਤੇ ਹੁਣ ਆਪਾਂ ਇੱਕ ਨਾ ਇਹਨੂੰ ਕਿਸੇ ਬਰਤਨ ਦੇ ਵਿੱਚ ਪਾਉਂਦੇ ਹਾਂ। ਮੇਰੇ ਕੋਲ ਤਾਂ ਆਹ ਇੱਕ ਅਚਾਰ ਵਾਲਾ ਖਾਲੀ ਹੋਇਆ ਛੋਟਾ ਜਿਹਾ ਕੱਚ ਦਾ ਬਿਆਮ ਜਿਹਾ, ਮੈਂ ਤਾਂ ਇਹਦੇ ਵਿੱਚ ਭਰੂੰਗੀ। ਤੁਸੀਂ ਵੀ ਇਹੋ ਜਿਹੇ ਰੱਖੇ ਹੋਣੇ ਆ ਘਰ ਦੇ ਵਿੱਚ ਅਤੇ ਤੁਸੀਂ ਵੀ ਇਹੋ ਜਿਹੇ ਨਾ ਇਹਨਾਂ ਚੀਜ਼ਾਂ ਦੇ ਵਿੱਚ ਭਰ ਸਕਦੇ ਹੋ। ਕੱਚ ਦੀਆਂ ਜਿਹੜੇ ਬਿਆਮ ਖਾਲੀ ਹੋਏ ਹੁੰਦੇ ਆ ਨਾ, ਉਹ ਧੋ ਕੇ ਰੱਖ ਲਿਆ ਕਰੋ ਅਤੇ ਐਸੇ ਤਰ੍ਹਾਂ ਹੀ ਤੁਸੀਂ ਜਿਹੜੇ ਆ ਇਹਨਾਂ ਨੂੰ ਭਰ ਸਕਦੇ ਜੇ। ਇਹਨਾਂ ਨੂੰ ਬਹੁਤੀ ਹਵਾ ਨਹੀਂ ਲਵਾਉਣੀ, ਇਹਦਾ ਇੱਕ ਕੱਢੇ ਥੋੜ੍ਹੇ ਜਿਹੇ ਅਤੇ ਉੱਤੇ ਆਪਣਾ ਮਤਲਬ ਢੱਕਣ ਦੇ ਦਿੱਤਾ ਅਤੇ ਬਹੁਤ ਹੀ ਵਧੀਆ ਰਹਿਣਾ ਇਹਨਾਂ ਨੇ। ਮਿਲਦੇ ਹਾਂ ਜੀ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD channel ਵੱਲੋਂ ਸਾਰਿਆਂ ਨੂੰ ਗੁੱਡ ਬਾਏ।